ਏ ਕੰਪਰੀ ਸਿੰਘ ਕਿਹੜੀ ਕਲਾਸ 12th ਕਮਰਸ ਅੱਛਾ ਕਿੰਨੇ ਨੰਬਰ ਆਏ ਨੇ ਕਦੋਂ ਪਤਾ ਲੱਗਿਆ ਤੁਹਾਨੂੰ ਮੈਡਮ ਨੇ ਦੱਸਿਆ ਸੀ 500 ਆਊਟ ਆਫ 500 ਆਏ ਅੱਛਾ ਕਿੰਨੀ ਖੁਸ਼ੀ ਹੋਈ ਮਨ ਨੂੰ ਬਹੁਤ ਖੁਸ਼ੀ ਤਾਂ ਹੈਗੀ ਬਹੁਤ ਖੁਸ਼ੀ ਹੈ ਕਿੰਨੀ ਕਿ ਮਿਹਨਤ ਕਰਦੇ ਸੀ ਕਹਿੰਦੇ ਤੁਸੀਂ ਜੀਮਾਂ ਵੀ ਖੇਡਣ ਵਾਸਤੇ ਬਾਹਰ ਵੀ ਜਾਂਦੇ ਹੁੰਦੇ ਸੀ ਹਾਂਜੀ ਕਿੱਥੇ ਤੂੰ ਮੈਂ ਗਿਆ ਸੀਗਾ ਨੈਸ਼ਨਲ ਖੇਡਿਆਂਾਂ ਛਤੀਸਗੜ ਅਸਾਮ ਵਗੈਰਾ ਗਿਆ ਸੀ ਅੱਛਾ ਹਾਂਜੀ ਮੇਰੇ ਕੋਚ ਸਾਹਿਬ ਸੀਗੇ ਸਰਦਾਰ ਅਮਰਜੀਤ ਸਿੰਘ ਪੱਟੀ ਉਹਨਾਂ ਨੇ ਸਿਖਾਇਆ ਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਤੇ ਬਾਕੀ ਮੈਡਮਾਂ ਦੀ ਮਿਹਨਤ ਗਤਕਾ ਹੇੜਦਾ ਸੀ ਅੱਛਾ ਅਜੇ ਜਿਸ ਤਰ੍ਹਾਂ ਤੁਹਾਡਾ ਸਬਜੈਕਟ ਜਿਹੜਾ ਕਮਾਰਸਾ ਕਾਫੀ ਜਬ ਸਬਜੈਕਟ ਸੀਗਾ ਨਾਲ ਗੇਮ ਕਿੰਨੀ ਕੁ ਮਿਹਨਤ ਕਰਦੇ ਸੀ ਕਿੰਨੇ ਘੰਟੇ ਜਿਹੜੀ ਪੜਾਈ ਕਰਦੇ ਸੀਗੇ ਪੜ੍ਹਾਈ ਕਰਦਾ ਸੀਗਾ ਪਰ ਠੀਕ ਠਾਇ ਇਹ ਕਰਦਾ ਸੀ ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ ਤੇ ਟੀਚਰ ਵਗੈਰਾ ਵੀ ਕੋਈ ਰੱਖੀ ਸੀ ਮੈਡਮ ਹੀ ਬਹੁਤ ਆ ਜੇ ਲੱਗੇ ਮੰਨੂ ਗਏ ਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਈਦੀ ਨੰਬਰਾਂ ਨੇ ਜਮ ਉਮੀਦ ਸੀਗੀ ਕੋਈ ਇਹਨਾਂ ਨੂੰ ਤਾਂ ਕੱਟ ਹੀ ਸੀਗੇ ਕਹਿੰਦੇ ਮੈਰਿਟ ਤੱਕ ਹੀ ਆਉਗੇ ਪਰ ਫਰਸਟ ਆ ਗਈ ਅੱਛਾ ਤੁਹਾਨੂੰ ਵੀ ਸੀਗੀ ਮਿਹਨਤ ਕਿੰਨੀ ਕਰਦੇ ਸੀ ਪੜਾਈ ਦੇ ਕਿੰਨੀ ਟੈਕਨੀਕ ਦੋ ਤਿੰਨ ਘੰਟੇ ਦਾ ਲੰਦਾ ਕਹਿੰਦੇ ਖੇਡਣ ਦੇ ਕਹਿੰਦੇ ਜਾਣਾ ਹੋ ਗਿਆ ਹਾਂਜੀ ਬੜਾ ਚੜ੍ਹਦੀ ਪੜਾਈ ਚੋਈ ਸੀਗਾ ਨਾ ਨਾੜ ਕੇ ਡਾਂਡ ਡਾਂਡ ਟਾਈਮ ਦਾ ਜਿਆਦਾ ਡਿਗਰੀਕੇਸ਼ਨ ਆਉਂਦਾ ਉਹਨਾਂ ਅੱਗੇ ਦਾ ਕੀ ਕਰਦੇ ਅੱਗੇ ਪੜਾਂਗੇ ਹੋਰ ਕੀ ਕਰਨਾ ਵੱਡਣਾ ਵੱਡਣਾ ਕੀ ਚਾਉਨੇ ਹੋ ਐਲ ਐਲ ਵੀ ਕਰਨੀ ਅੱਗੇ ਐਲ ਐਲ ਵੀ ਕਰਨੀ ਟੀਲ ਵੱਡਣਾ ਚਾਹੁੰਦੇ ਅਚਾ ਹੋਰਾਂ ਬੱਚਿਆਂ ਨੂੰ ਕੀ ਮੈਸੇਜ ਆ ਕੀ ਸੁਨੇਹਾ ਜਿਹੜਾ ਦੇਣਾ ਚਾਹੀਦਾ ਮੈਸੇਜ ਇਹੀ ਆ ਬਸ ਪੜੋ ਧਿਆਨ ਲਾ ਕੇ ਪੜੋ ਵਧੀਆ ਤੇ ਗੇਮਾਂ 'ਲ ਵੀ ਧਿਆਨ ਦਿਓ ਉਹਦੇ ਨਾਲ ਐਕਸਟਰਾ ਨੰਬਰ ਵੀ ਲੱਗੇ ਆ ਕੀ ਬਾਤ ਹੈ ਹਾਂ ਜੀ ਮੈਮਾ ਮੇਰਾ ਨਾਮ ਨੀਰੂ ਕੋੜਾ ਹੈ ਮੈਂ BCM ਸੀਨੀਅਰ ਸੈਂਟਰੀ ਸਕੂਲ ਫੋਕਲ ਪੁਆਇੰਟ ਦੀ ਪ੍ਰਿੰਸੀਪਲ ਆ ਸਾਡੇ ਸਕੂਲ ਦੇ ਬੱਚੇ ਇੱਕ ਪ੍ਰੀਤ ਨੇ ਪਲਸ 2 ਕਮਰਸ ਤੋਂ ਟੌਪ ਕੀਤਾ ਹੈ ਸਟੇਟ ਟੋਪਰ ਹੈ ਉਹ ਗੱਤਕੇ ਦਾ ਪਲੇਅਰ ਹੈ ਨੈਸ਼ਨਲ ਪਲੇਅਰ ਹੈ ਔਰ ਸਕੂਲ ਤੋਂ ਬਾਹਰ ਆਊਟ ਆਫ ਸਟੇਟ ਵੀ ਖੇਡਣ ਲਈ ਜਾਂਦਾ ਹੈ ਔਰ ਬੜੇ ਦਿਨ ਉਸ ਦੇ ਮਿਸ ਹੁੰਦੇ ਹਨ ਸਕੂਲ ਤੋਂ ਲੇਕਿਨ ਟੀਚਰਜ਼ ਇੱਥੇ ਬਹੁਤ ਮਿਹਨਤ ਕਰਦੇ ਇੱਥੇ ਪਰ ਬਹੁਤ ਜ਼ੋਰ ਲਗਾਉਂਦੇ ਸੀ ਔਰ ਬੱਚਾ ਵੀ ਪੂਰੀ ਮਿਹਨਤ ਕਰਦਾ ਸੀ ਇਸ ਨੂੰ ਪਤਾ ਸੀ ਕਿ ਮੈਂ ਪਲੇਅਰ ਹੋਣ ਦੇ ਨਾਲ ਨਾਲ ਸਟੱਡੀ ਤੇ ਫੋਕਸ ਕਰਾਂਗਾ ਮੈਂ ਕਿੰਨੇ ਨੰਬਰ ਜਿਹੜੇ ਕਿਸ ਨੇ 500 500 ਦੇ ਵਿੱਚੋਂ 500 ਪ੍ਰਾਪਤ ਕੀਤੀਆਂ 100% ਦੇ ਮਾਰਕਸ ਅਜਿ ਕਿਸ ਤਰ੍ਹਾਂ ਦੇ ਜਿਹੜੇ ਐਫਰਟਸ ਨੇ ਦਿਵਾਏ ਜਾਂਦੇ ਇਸ ਨੇ ਕਿਤਨਾ ਦੇ ਸਾਡੇ ਸਕੂਲ ਚ ਐਕਸਟਰਾ ਕਲਾਸਿਸ ਲੱਗਦੀਆਂ ਸੇਰੇ ਸ਼ਾਮ ਗਰੁੱਪ ਲੱਗਦਾ ਇਹ ਬੱਚਾ ਪਹਿਲਾਂ ਥੋੜਾ ਜਿਹਾ ਹਲੇ ਇਗਨੋਰ ਕਰਦਾ ਸੀ ਸਟਡੀ ਲੇਕਿਨ ਜਦੋਂ ਨੈਸ਼ਨਲ ਖੇਲ ਕੇ ਆਏ ਇਹਨੂੰ ਪਤਾ ਲੱਗ ਗਿਆ ਕਿ ਮੈਂ ਹੁਣ ਟੋਪਰ ਰਹਿਣਾ ਤੇ ਮਿਹਨਤ ਕਰਨ ਲੱਗ ਗਿਆ ਸੋ ਟੀਚਰਜ਼ ਵੀ ਇਥੇ ਸਪੈਸ਼ਲ ਐਫਰਟਸ ਕਰਦੇ ਸੀ ਮਨ ਹਰਾਂ ਬੱਚਿਆਂ ਨੂੰ ਕੀ ਮੈਸੇਜ ਹੈ ਜਿੱਤਣ ਦੇ ਦੇਖੋ ਟੀਚਰ ਦਾ ਕਹਿਣਾ ਮੰਨੇ ਜੇ ਟੀਚਰਜ਼ ਨੂੰ ਉਬੇ ਕਰੇ ਕੋਈ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਉਹ ਪੋਜੀਸ਼ਨ ਪ੍ਰਾਪਤ ਕਰੂਗਾ ਕੋਈ ਇਹ ਨਹੀਂ ਵੀ ਜੇ ਆਪਾਂ गए ਟਿਊਸ਼ਨ ਵਾਲੇ ਕੋਲ ਕੀ ਇੰਜੈਕਸ਼ਨ ਹੈ ਨਹੀਂ ਹੋਮਵਰਕ ਡੇਲੀ ਕਰੋ ਤੇ ਟੀਚਰ ਦਾ ਕਹਿਣਾ ਮੰਨੋ ਟੈਸਟ ਦੀ ਤਿਆਰੀ ਕਰੋ ਬਹੁਤ ਅੱਛਾ ਮਾਹੌਲ ਹੈ ਬੱਚੇ ਆ ਰਹੇ ਹਨ ਅਸੀਂ ਸੈਲੀਬ੍ਰੇਟ ਕਰਾਂਗੇ ਤੋਲ ਵਾਲਾ ਵੀ ਬੁਲਾਇਆ ਹੋਇਆ ਹੈ ਉਹ ਆ ਗਿਆ ਇਹ ਤਾਂ ਹਾਂਜੀ ਉਹ ਦਿਖਾ ਦੇ ਹਾਂਜੀ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਬੱਚੇ ਬਹੁਤ ਖੁਸ਼ੀ ਹੋ ਬੱਚੇ ਆ ਰਹੇ